ਹੈਲੋ, ਗੁੱਡ ਗੁੱਡ ਈਵਨਿੰਗ ਸਾਰਿਆਂ ਨੂੰ। Welcome back to my YouTube channel Journey of P triple S B. ਤਾਂ ਇੱਥੇ ਮੈਂ ਆਪਣੇ ਵਲੌਗ ਦੀ ਸ਼ੁਰੂਆਤ ਅੱਜ ਈਵਨਿੰਗ ਤੋਂ ਕਰ ਰਹੀ ਸੀ। ਮਾਰਨਿੰਗ ਦੇ ਵਿੱਚ ਕੀ ਅੱਜ ਮੈਂ ਆਪਣੇ ਸਾਰੇ ਰੂਮ ਦੀ ਸੈਟਿੰਗ ਕਰੀ ਸੀ, ਸਾਰਾ ਸਮਾਨ ਦੀ ਜਿਹੜੀ ਪਲੇਸ ਸੀਗੀ ਉਹ ਇੱਧਰ ਉੱਧਰ ਕਰਿਆ ਸੀ, ਸਮਾਨ ਸੈਟਿੰਗ ਕਰੀ ਸੀ ਅਤੇ ਉਹਦੇ ਕਰਕੇ ਮਾਰਨਿੰਗ ਦੇ ਵਿੱਚ ਅੱਜ ਮੈਂ study ਨਹੀਂ ਕਰ ਪਾਈ ਸੀ। ਅਤੇ ਇਸ ਕਰਕੇ ਮੈਂ ਉਹ ਉਸ ਟਾਈਮ ਦੀ ਜਿਹੜੀ ਵੀਡੀਓ ਹੈ, ਉਹ ਕੁਝ ਕਲਿੱਪਸ ਨੇ, ਉਹ ਮੈਂ ਐਂਡ ਦੇ ਵਿੱਚ ਐਡ ਕਰ ਦੂੰਗੀ ਵੀਡੀਓ ਦੇ। ਅਤੇ ਇੱਥੇ ਮੈਂ ਆਪਣੀ study ਲਈ ਜੋ ਵੀ ਮੈਨੂੰ ਬੁੱਕਸ ਰਿਕੁਆਇਰਡ ਸੀਗੀਆਂ, ਉਹ ਮੈਂ ਲੈ ਰਹੀ ਸੀ ਅਤੇ ਮੈਂ ਕੁਛ ਮਤਲਬ ਪੈਨਸਿਲਸ ਖਤਮ ਹੋ ਗਈਆਂ ਸੀ ਅਤੇ ਉਹ ਮੈਂ ਪੈਨਸਿਲਸ ਦੀ ਡੱਬੀਆਂ ਲੈ ਕੇ ਆਈ ਸੀ ਅਤੇ ਉਹਨਾਂ ਨੂੰ ਮੈਂ ਰੱਖ ਰਹੀ ਸੀ ਕਬਰਡ ਦੇ ਵਿੱਚ, ਕਿਉਂਕਿ ਪੈਨਸਿਲ ਦੀ ਯੂਜਿੰਗ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਪੈਨਸਿਲ ਬੇਟੀ ਵੀ ਪੈਨਸਿਲ ਯੂਜ਼ ਕਰਦੀ ਅਤੇ ਮੈਂ ਵੀ ਮੋਸਟ ਆਫ ਪੈਨਸਿਲਸ ਨਾਲ ਮੈਨੂੰ ਲਿਖਣਾ ਜ਼ਿਆਦਾ ਵਧੀਆ ਲੱਗਦਾ ਹੈ। ਅਤੇ ਮਤਲਬ ਐਕਸਟਰਾ ਪੁਆਇੰਟ ਜੋ ਵੀ ਲਿਖਣੇ ਹੁੰਦੇ ਆ, ਮੈਂ ਹਮੇਸ਼ਾ ਜ਼ਿਆਦਾਤਰ ਪੈਨਸਿਲ ਨਾਲ ਹੀ ਲਿਖਦੀ ਹੁੰਦੀ ਹਾਂ। ਤਾਂ ਇੱਥੇ ਮੈਂ ਆਪਣੀ ਸਾਰੀ ਬੁੱਕਸ ਲਗਾ ਕੇ ਅਤੇ study ਕਰਨ ਵਾਸਤੇ ਬੈਠ ਰਹੀ ਸੀ। ਅਤੇ ਮੈਂ ਅੱਜ ਆਪਾਂ ਇਸ ਟੋਪਿਕ 'ਤੇ ਗੱਲ ਕਰਾਂਗੇ ਕਿ ਜਿਨ੍ਹਾਂ ਸਟੂਡੈਂਟਸ ਦਾ ਪੜ੍ਹਨ ਦਾ ਮਨ ਨਹੀਂ ਕਰਦਾ, ਉਹ ਕਿਵੇਂ ਆਪਣੀ study ਨੂੰ ਦੁਬਾਰਾ ਤੋਂ ਸਟਾਰਟ ਕਰ ਸਕਦੇ, ਕਿਵੇਂ ਉਹ ਪੜ੍ਹਨ ਦੇ ਵਿੱਚ ਆਪਣਾ ਮਨ ਲਗਾ ਸਕਦੇ ਆ, ਜਾਂ ਜਿਹੜੇ ਸਟੂਡੈਂਟਸ ਕੱਲ੍ਹ ਤੋਂ ਸਟਾਰਟ ਕਰਾਂਗੇ, ਕੱਲ੍ਹ ਤੋਂ ਸਟਾਰਟ ਕਰਾਂਗੇ, ਇਹ ਗੱਲ ਕਹਿ ਕਹਿ ਕੇ ਅਤੇ ਹਜੇ ਤੱਕ ਉਹਨਾਂ ਨੇ ਆਪਣੀ study ਨੂੰ ਸਟਾਰਟ ਨਹੀਂ ਕਰਿਆ ਹੈ, ਇਸ ਟੋਪਿਕ 'ਤੇ ਆਪਾਂ ਗੱਲ ਕਰਾਂਗੇ। ਅਤੇ ਮੈਂ ਸੋਚਿਆ ਹੈ ਕਿ ਮੈਂ ਆਪਣੀ ਜਿਹੜੀ ਮੇਰੇ ਫਿਫਟੀਨ ਡੇ ਹੁਣ ਮੈਂ ਚੈਲੰਜ ਲਊਂਗੀ, ਜਿਸ ਵਿੱਚ ਮੈਂ ਕੀ ਕਰੂੰਗੀ, ਇੱਕ ਤਾਂ ਪੰਜਾਬ, ਪੰਜਾਬੀ, ਇੰਗਲਿਸ਼, ਇਹਨਾਂ ਮਤਲਬ ਹੁਣ ਮੈਂ ਪੰਦਰਾਂ ਪੰਦਰਾਂ ਦਿਨਾਂ ਦੇ ਜਿਹੜੇ ਹੈ, ਪੰਦਰਾਂ ਪੰਦਰਾਂ ਦਿਨਾਂ ਦੇ ਮੈਂ ਚੈਲੰਜਸ ਲਿਆ ਕਰੂੰਗੀ, ਜਿਸ ਵਿੱਚ ਕੀ ਹੈ ਮੈਂ ਦੋ ਦੋ ਤਿੰਨ ਤਿੰਨ ਸਬਜੈਕਟਸ ਨੂੰ ਕਵਰ ਅਪ ਕਰਿਆ ਕਰੂੰਗੀ, ਵਾਈਂਡ ਅਪ ਕਰ ਦਿਆ ਕਰੂੰਗੀ ਅਤੇ ਆਫਟਰ ਫਿਫਟੀਨ ਡੇਜ਼ ਮੈਂ ਕੋਈ ਹੋਰ ਸਬਜੈਕਟ ਚੱਕਿਆ ਕਰੂੰਗੀ, ਕਿਉਂਕਿ ਹੁਣ ਜਿਹੜੀ ਪੀ ਟ੍ਰਿਪਲ ਐਸ ਬੀ ਦੀ ਜਿਹੜੀ ਨੋਟੀਫਿਕੇਸ਼ਨ ਹੈ ਐਗਜ਼ਾਮਸ ਦੀ, ਕਦੋਂ ਵੀ ਆ ਸਕਦੀ ਹੈ। ਇਸ ਕਰਕੇ ਅਤੇ ਇੱਕ ਵਾਰ ਮੈਂ ਮਤਲਬ ਹੁਣ ਵੀਡੀਓ ਵਿਦ ਵੀਡੀਓ ਲੈਕਚਰਸ ਜਿਹੜਾ ਆਪਣਾ ਸਿਲੇਬਸ ਹੈ ਕੰਪਲੀਟ ਕਰਨ ਦੀ ਕੋਸ਼ਿਸ਼ ਕਰੂੰਗੀ, ਕਿਉਂਕਿ ਜੋ ਵੀ ਹੈ ਵੀਡੀਓ ਲੈਕਚਰਸ ਤੋਂ ਤਾਂ ਕਰਕੇ, ਕਿਉਂਕਿ ਜਦੋਂ ਵੀਡੀਓ ਲੈਕਚਰ ਲੈਕਚਰ ਤੋਂ ਕੰਪਲੀਟ ਕਰਦੇ ਹਾਂ ਤਾਂ ਨਾਲ ਸਟੋਰੀ ਵੀ ਰਿਕਾਲ ਹੋ ਜਾਂਦੀ ਹੈ। ਉਹਦੇ ਨਾਲ ਕੀ ਹੈ, ਜਦੋਂ ਵੀ ਕੋਈ ਪੁਆਇੰਟ ਹੈ ਉਹ ਯਾਦ ਰੱਖਣਾ ਬਹੁਤ ਈਜ਼ੀ ਹੋ ਜਾਂਦਾ ਹੈਗਾ। ਜਦੋਂ ਵੀ ਵੀਡੀਓ ਲੈਕਚਰ ਨਾਲ ਆਪਣੀ ਕੰਸੈਪਟਸ ਨੂੰ ਕਲੀਅਰ ਕਰਦੇ ਹਾਂ ਤਾਂ ਉਹ ਜਿਹੜਾ ਸਟੋਰੀ ਨਾਲ ਪੁਆਇੰਟ ਯਾਦ ਰਹਿੰਦਾ, ਉਹ ਲੌਂਗ ਟਾਈਮ ਟਾਈਮ ਤੱਕ ਯਾਦ ਰਹਿੰਦਾ। ਇਸ ਕਰਕੇ ਮੈਂ ਵਿਦ ਇੱਕ ਦਿਨ ਦੇ ਵਿੱਚ ਜਿਵੇਂ ਮੈਂ ਤਿੰਨ ਤਿੰਨ ਚਾਰ ਚਾਰ ਵੀਡੀਓਜ਼ ਅਟੈਂਡ ਕਰਿਆ ਕਰੂੰਗੀ, ਲਗਾਇਆ ਕਰੂੰਗੀ, ਜਿਹਦੇ ਨਾਲ ਕੀ ਹੈ ਮੇਰਾ ਸਿਲੇਬਸ ਪੰਦਰਾਂ ਦਿਨਾਂ ਦੇ ਵਿੱਚ ਖਤਮ ਹੋ ਜਾਊਗਾ। ਅਤੇ ਮੈਥ ਅਤੇ ਰੀਜ਼ਨਿੰਗ ਤਾਂ ਚਲੋ ਉਹ ਤਾਂ ਇੱਕ ਸਾਈਡ 'ਤੇ ਹੈ, ਮੈਥ ਅਤੇ ਰੀਜ਼ਨਿੰਗ ਨੂੰ ਮੈਂ ਫਿਫਟੀਨ ਡੇ ਦੇ ਡੇਜ਼ ਦੇ ਵਿੱਚ ਇਨਕਲੂਡ ਨਹੀਂ ਕਰਦੀ, ਕਿਉਂਕਿ ਮੈਥ ਅਤੇ ਰੀਜ਼ਨਿੰਗ ਹੈ ਉਹ ਮੈਂ ਛੱਡਣਾ ਹੀ ਨਹੀਂ ਗਾ, ਉਹ ਮੈਂ ਕੰਟੀਨਿਊਜ਼ ਰੱਖਣੀ ਹੈ, ਕਿਉਂਕਿ ਉਹਦੇ ਵਾਸਤੇ ਤਾਂ ਰਿਵੀਜ਼ਨ ਦੀ ਬਹੁਤ ਜ਼ਿਆਦਾ ਲੋੜ ਹੈ ਅਤੇ ਉਹ ਤਾਂ ਮੈਂ ਕੰਟੀਨਿਊ ਰੱਖੂੰਗੀ। ਬਟ ਹੋਰ ਜਿਹੜੇ ਸਬਜੈਕਟਸ ਹੈ ਉਹ ਆਫਟਰ ਫਿਫਟੀਨ ਡੇਜ਼ ਮੈਂ ਚੇਂਜ ਕਰ ਦਿਆ ਕਰੂੰਗੀ।
ਅਤੇ ਤਾਂ ਚਲੋ ਹੁਣ ਗੱਲ ਕਰਦੇ ਹਾਂ ਕਿ ਜਿਨ੍ਹਾਂ ਦਾ ਜਿਹੜੇ ਹਜੇ ਵੀ ਸੋਚ ਰਹੇ ਨੇ ਕਿ ਕੱਲ੍ਹ ਤੋਂ study ਸਟਾਰਟ ਕਰਾਂਗੇ, ਜਾਂ ਜੋ ਇਹ ਗੱਲ ਸੋਚਦੇ ਆ ਕਿ ਅੱਜ ਨਹੀਂ ਕੱਲ੍ਹ ਤੋਂ ਪੜ੍ਹਾਂਗੇ, ਇਸ ਤਰ੍ਹਾਂ ਆਪਣੇ ਆਪ ਨਾਲ ਹੀ ਜੋ ਲਾਰੇ ਲਗਾ ਰਹੇ ਨੇ, ਕਿਸੇ ਹੋਰ ਨੂੰ ਨਹੀਂ ਬੇਵਕੂਫ ਬਣਾ ਰਹੇ, ਉਹ ਆਪਣੇ ਆਪ ਨੂੰ ਹੀ ਬੇਵਕੂਫ ਬਣਾ ਰਹੇ ਆ। ਬਾਕੀ ਇਹ ਗੱਲ ਤਾਂ ਰੀਅਲ ਹੈ ਕਿ ਜਿਹੜਾ ਮਨ ਹੈ ਉਹ ਕਦੇ ਆਪਣੇ ਕਾਬੂ ਵਿੱਚ ਨਹੀਂ ਹੁੰਦਾ ਗਾ। ਜਿਹੜਾ ਮਨ ਹੈ ਉਹ ਮਨ ਹੀ ਆਪਣੇ ਨੂੰ ਦਿਲਾਸਾ ਦਿਵਾਉਂਦਾ ਕਿ ਚੱਲ ਕੋਈ ਨਾ, ਅੱਜ ਨਹੀਂ ਪੜ੍ਹਿਆ, ਕੱਲ੍ਹ ਤੋਂ ਸਟਾਰਟ ਕਰ ਲਈ। ਕੱਲ੍ਹ ਫੇਰ ਆ ਗਈ, ਚੱਲ ਠੀਕ ਹੈ, ਅੱਜ ਨਹੀਂ ਪੜ੍ਹਿਆ, ਕੱਲ੍ਹ ਤੋਂ ਪੱਕਾ ਸਟਾਰਟ ਕਰੂੰਗਾ, ਕੱਲ੍ਹ ਤੋਂ ਸਟਾਰਟ ਮੈਂ ਪੱਕਾ ਸਵੇਰੇ ਅਰਲੀ ਮਾਰਨਿੰਗ ਉੱਠ ਜੂੰਗਾ, ਮੈਂ ਸਟਾਰਟ ਕਰੂੰਗਾ। ਬਟ ਜਿਹੜਾ ਮਨ ਹੈ ਉਹ ਕਦੇ ਵੀ ਆਪਣੇ ਆਪ ਨੂੰ, ਆਪਣੇ ਦਿਮਾਗ ਨੂੰ ਨਾ ਉਹ ਆਪਣੇ ਕੰਟਰੋਲ ਵਿੱਚ ਰੱਖਦਾ ਹੈ। ਉਹ ਆਪਣੇ ਆਪਣੇ ਹਿਸਾਬ ਨਾਲ ਆਪਾਂ ਨੂੰ ਚਲਾਉਂਦਾ, ਬਟ ਨਹੀਂ, ਆਪਾਂ ਦਿਮਾਗ ਦੇ ਹਿਸਾਬ ਨਾਲ ਨਹੀਂ ਚੱਲਣਾ, ਆਪਾਂ ਆਪਣੇ ਹਿਸਾਬ ਨਾਲ ਚੱਲਣਾ। ਇਹ ਮੇਰੇ ਨਾਲ ਵੀ ਹੁੰਦਾ, ਇਹ ਨਹੀਂ ਇਹ ਸਭ ਨਾਲ ਹੁੰਦਾ। ਇਹ ਸਾਰਿਆਂ ਦੇ ਜਿਹੜੇ ਮਤਲਬ ਕਹਿ ਦਈਏ ਇੱਕ ਐਜ਼ ਆ ਹਿਊਮਨ ਬੀਇੰਗ ਜਿਹੜੇ ਸਾਰਿਆਂ ਦੇ ਥੋਟਸ ਹੈ ਨਾ, ਉਹ ਇੱਕੋ ਜਿਹੇ ਹੁੰਦੇ ਨੇ ਸਾਰਿਆਂ ਦਾ। ਐਵੇਂ ਜਦੋਂ ਸੁਬਾਹ ਆਪਾਂ ਜੇ ਚਾਰ ਵਜੇ ਦਾ ਅਲਾਰਮ ਲਗਾਉਂਦੇ ਹਾਂ ਜਾਂ ਦੋ ਢਾਈ ਵਜੇ ਦਾ ਅਲਾਰਮ ਲਗਾਉਂਦੇ ਹਾਂ ਨਾ, ਤਾਂ ਉਸ ਟਾਈਮ ਦੇ ਵਿੱਚ ਜਦੋਂ ਅਲਾਰਮ ਵੱਜਦਾ ਨਾ, ਤਾਂ ਮਾਇੰਡ ਕੀ ਕਹਿੰਦਾ? ਫਟਾਫਟ ਅਲਾਰਮ ਬੰਦ ਕਰਕੇ ਕੋਈ ਗੱਲ ਨਹੀਂ, ਸੋ ਜਾਂਦੇ ਹਾਂ, ਹਜੇ ਪੰਜ ਮਿੰਟ ਬਾਅਦ ਉੱਠ ਜਾਂਗੇ। ਇਹ ਨਹੀਂ, ਜੇ ਅਲਾਰਮ ਵੱਜਿਆ ਤਾਂ ਨਾਲ ਦੀ ਨਾਲ ਨਹੀਂ ਉੱਠਿਆ ਜਾਂਦਾ ਗਾ। ਪੰਜ ਮਿੰਟ ਸੋ ਜਾਂਦੇ, ਦਸ ਦਸ ਮਿੰਟ ਸੋ ਜਾਂਦੇ, ਜਾਂ ਫਿਰ ਨੈਕਸਟ ਡੇ ਤੋਂ ਸਟਾਰਟ ਕਰਾਂਗੇ, ਅੱਜ ਅਲਾਰਮ ਬੰਦ ਕਰ ਦਾਂਗੇ, ਕਰ ਦਿੰਦੇ ਹਾਂ। ਇਹ ਚੀਜ਼ ਸਾਰਿਆਂ ਨਾਲ ਹੀ ਹੁੰਦੀ ਹੈ। ਬਟ ਇਸ ਚੀਜ਼ ਨੂੰ ਆਪਾਂ ਕਿਵੇਂ ਕੰਟਰੋਲ ਕਰਨਾ ਆਪਣੇ ਉੱਪਰ, ਕਿਵੇਂ ਇਹਨੂੰ ਹਾਰਮ ਨਹੀਂ, ਕਿਵੇਂ ਆਪਾਂ ਆਪਣੇ ਦਿਮਾਗ ਦੇ ਹਿਸਾਬ ਨਾਲ ਨਹੀਂ, ਆਪਣੇ ਦਿਮਾਗ ਨੂੰ ਆਪਣੇ ਹਿਸਾਬ ਨਾਲ ਚਲਾਉਣਾ, ਇਹ ਆਪਣੇ ਹੱਥ ਵਿੱਚ ਹੈਗਾ। ਇਸ ਲਈ ਜਦੋਂ ਵੀ ਤੁਹਾਨੂੰ ਮਾਇੰਡ ਕਹਿੰਦਾ ਨਾ ਵੀ ਨਹੀਂ, ਚਲੋ ਕੋਈ ਨਾ, ਕੱਲ੍ਹ ਤੋਂ ਸਟਾਰਟ ਕਰਾਂਗੇ, ਤਾਂ ਨਹੀਂ, ਉਹ ਜਦੋਂ ਮਾਇੰਡ ਦੇ ਵਿੱਚ ਇਹ ਥੋਟ ਆਵੇ ਨਾ, ਤਾਂ ਉਹਨੂੰ ਓਵਰਕਮ ਵਾਸਤੇ ਉਸੇ ਦਿਨ ਤੋਂ, ਉਸੇ ਟਾਈਮ ਤੋਂ ਟਾਈਮ ਤੋਂ ਈਵਨ ਕਿ ਉਹ ਕੰਮ ਸ਼ੁਰੂ ਕਰ ਦਿਉ। ਮਾਇੰਡ 'ਤੇ ਕੰਟਰੋਲ ਫੇਰ ਹੀ ਹੋਵੇਗਾ ਜਦੋਂ ਹੌਲੀ ਹੌਲੀ ਤੁਸੀਂ ਮਾਇੰਡ ਦੀ ਸੁਣਨ ਦੀ ਬਜਾਏ ਆਪਣੀ ਸੁਣਨ ਲੱਗ ਗਏ ਨਾ। ਜਿਵੇਂ ਮਾਇੰਡ ਇੰਸਟਰਕਸ਼ਨ ਦੇ ਰਿਹਾ, ਉਹਨੂੰ ਫੋਲੋ ਕਰਨ ਦੀ ਬਜਾਏ ਤੁਸੀਂ ਆਪਣੇ ਮਨ ਦੀਆਂ ਇੰਸਟਰਕਸ਼ਨ। ਜਦੋਂ ਮੈਂ ਪ੍ਰੈਪਰੇਸ਼ਨ ਸਟਾਰਟ ਕਰੀ ਸੀ, ਉਦੋਂ ਮੇਰੇ ਨਾਲ ਵੀ ਇਹੀ ਹੁੰਦਾ ਸੀਗਾ ਕਿ ਮੈਂ ਦੋ ਦਿਨ, ਤਿੰਨ ਦਿਨ ਤਾਂ ਬਹੁਤ ਵਧੀਆ ਤਰੀਕੇ ਨਾਲ ਟਾਈਮ ਟੇਬਲ ਨੂੰ ਫੋਲੋ ਕਰਕੇ ਪੜ੍ਹ ਲੈਂਦੀ ਸੀਗੀ, ਬਟ ਆਫਟਰ ਟੂ ਜਾਂ ਥ੍ਰੀ ਡੇਜ਼ ਕੀ ਹੁੰਦਾ ਸੀਗਾ ਕਿ ਆਪਣੇ ਆਪ ਦੇ ਨਾਲ ਹੀ ਮੈਂ ਧੋਖਾ ਕਰਨ ਲੱਗ ਜਾਂਦੀ ਸੀ ਕਿ ਰੁਕ ਕੇ ਪੜ੍ਹ ਲੂੰਗੀ, ਰੁਕ ਕੇ ਉੱਠ ਜੂੰਗੀ। ਬਟ ਜਦੋਂ ਹੌਲੀ ਹੌਲੀ ਮੈਂ ਇਹ ਫੀਲ ਕਰੀ ਨਾ ਕਿ ਨਹੀਂ, ਇਹ ਜਿਹੜੀ ਗੱਲ ਗੱਲ ਹੈ ਇਹ ਗਲਤ ਹੈ, ਇਹ ਦਿਮਾਗ ਗਲਤ ਥਾਂ 'ਤੇ ਗਲਤ ਡਿਸੀਜਨਸ ਡਿਸੀਜਨਸ ਲੈ ਲੈਣ ਦੇ ਵਿੱਚ ਮਜਬੂਰ ਕਰ ਰਿਹਾ, ਤਾਂ ਉਸ ਟਾਈਮ ਮੈਂ ਦਿਮਾਗ ਦੀ ਨਾ ਸੁਣ ਕੇ ਆਪਣੀ ਸੁਣੀ ਅਤੇ ਮੈਂ ਅਰਲੀ ਮਾਰਨਿੰਗ ਉੱਠਣਾ ਸ਼ੁਰੂ ਕਰਤਾ। ਵੈਸੇ ਤਾਂ ਚਲੋ ਮੈਂ ਲੇਟ ਨਾਈਟ ਸਟੂਡੈਂਟ ਹਾਂ study ਕਰਨ ਵਾਲਿਆਂ 'ਚੋਂ, ਤਾਂ ਮੈਂ ਲੇਟ ਨਾਈਟ ਤੱਕ study ਕਰਦੀ ਸੀ। ਬਟ ਮੈਂ ਜਦੋਂ ਇੱਕ ਵਾਰ ਇਹ ਗੱਲ ਸੋਚੀ ਨਾ ਕਿ ਲੇਟ ਨਾਈਟ ਜਦੋਂ ਆਪਾਂ study ਕਰਦੇ ਹਾਂ ਕਿ ਦਿਨੇ ਇੰਨੇ ਕੰਮ ਕਰਦੇ ਨਾ, ਉਹਦੇ ਨਾਲ ਥੱਕ ਜਾਂਦੇ ਹਾਂ, ਅਤੇ ਉਹਦੇ ਨਾਲ ਕੀ ਹੁੰਦਾ, ਲੇਟ ਨਾਈਟ ਤੱਕ ਬੈਠਣਾ ਬਹੁਤ ਮਤਲਬ ਥੋੜ੍ਹਾ ਜਿਹਾ ਟਫ ਹੋ ਜਾਂਦਾ ਹੈ। ਅਤੇ ਇੱਕ ਨਾ ਜੇ ਦਿਨੇ ਕੋਈ ਆ ਜੇ, ਕੋਈ ਗੈਸਟ ਆ ਜੇ, ਜਾਂ ਕੋਈ ਵੀ ਕੋਈ ਵੀ ਇੰਪੋਰਟੈਂਟ ਕੰਮ ਪੈ ਜੇ ਦਿਨ ਦੇ ਵਿੱਚ, ਤਾਂ ਉਹ ਦਿਨ ਦੇ ਵਿੱਚ ਜਦੋਂ study ਨਹੀਂ ਨਾ ਹੋ ਪਾਉਂਦੀ, ਤਾਂ ਪੂਰਾ ਦਿਨ ਇੰਨਾ ਇਰੀਟੇਟਿੰਗ ਰਹਿੰਦਾ ਹੈ ਨਾ ਇਸ ਕਰਕੇ ਮੈਂ ਇਹ ਕਨਕਲੂਜ਼ਨ ਕੱਢਿਆ, ਜੇ ਆਪਾਂ ਅਰਲੀ ਮਾਰਨਿੰਗ ਉੱਠ ਕੇ study ਕਰ ਲੈਂਦੇ ਹਾਂ ਨਾ, ਆਪਣੀ study ਦਾ ਫਿਫਟੀ ਪਰਸੈਂਟ ਹੈ ਜਿਹੜਾ ਉਹ ਅਰਲੀ ਮਾਰਨਿੰਗ ਕਰ ਲੈਂਦੇ, ਉਸ ਤੋਂ ਬਾਅਦ ਜਿਹੜਾ ਡੇ ਹੈ ਨਾ ਮੈਂ ਬਹੁਤ ਜ਼ਿਆਦਾ ਵਧੀਆ ਨਿਕਲਦਾ, ਕਿਉਂਕਿ ਇੱਕ ਮਨ ਦੇ ਵਿੱਚ ਨਾ ਕਿਤੇ ਨਾ ਕਿਤੇ ਸੈਟਿਸਫੈਕਸ਼ਨ ਹੁੰਦੀ ਹੈ ਕਿ ਅੱਜ ਦਾ ਜਿਹੜਾ ਟਾਰਗੇਟ ਹੈ ਉਹ ਹਾਫ ਕੰਪਲੀਟ ਹੋ ਚੁੱਕਿਆ ਹੈ, ਹਾਫ ਕੋਈ ਨਾ ਜਦੋਂ ਟਾਈਮ ਮਿਲੂਗਾ ਉਦੋਂ ਕੰਪਲੀਟ ਕਰ ਲਾਂਗੇ। ਤਾਂ ਜਿਹੜਾ ਮਾਇੰਡ ਦੇ ਵਿੱਚ ਹੈ ਨਾ, ਉਦੋਂ ਮਾਇੰਡ ਵੀ ਮਤਲਬ ਐਂ ਵਧੀਆ ਕੰਡੀਸ਼ਨ ਦੇ ਵਿੱਚ ਹੁੰਦਾ, ਐਂ ਟੋਰਚਰ ਨਹੀਂ ਕਰਦਾ ਗਾ ਮਨ ਨੂੰ ਉਸ ਟਾਈਮ ਦੇ ਵਿੱਚ ਮਾਇੰਡ।